ਜੈ ਗੁਰਦੇਵ, ਜੈ ਸ੍ਰੀ ਗੁਰੂ ਰਵਿਦਾਸ ਜੀ। ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਤਸੰਗ ਜੀ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਪ੍ਰਕਾਸ਼ ਉਤਸਵ ਬੜੀ ਧੂਮ-ਧਾਮ ਨਾਲ ਪਿੰਡ ਪ੍ਰੇਮ ਨਗਰ ਵਿੱਚ, ਸ੍ਰੀ ਗੁਰੂ ਰਵਿਦਾਸ ਭਵਨ ਪ੍ਰੇਮ ਨਗਰ ਵਿੱਚ ਮਨਾਇਆ ਜਾ ਰਿਹਾ। ਇਸ ਦੇ ਸਬੰਧ ਵਿੱਚ ਕੱਲ ਮਿਤੀ 11/2/2025 ਨੂੰ ਠੀਕ 9, 9:30 ਵਜੇ ਨਾਲ ਕਰੀਬ ਗੁਰੂ ਰਵਿਦਾਸ ਭਵਨ ਪ੍ਰੇਮ ਨਗਰ ਤੋਂ ਨਗਰ ਕੀਰਤਨ ਹੁੰਦਾ ਹੋਇਆ ਇਹ ਆਰੀਆ ਨਗਰ ਵਿਖੇ ਜਾਏਗਾ। ਆਰੀਆ ਨਗਰ ਤੋਂ ਸਮੂਹ ਸਤਸੰਗ ਜਿਹੜਾ ਨਗਰ ਕੀਰਤਨ ਹੈ ਹੁੰਦਾ ਹੋਇਆ ਗੀਤਾ ਭਵਨ ਰੋਡ ਤੋਂ, ਸੰਗਲਪੁਰ ਰੋਡ ਤੋਂ ਹੁੰਦਾ ਹੋਇਆ, ਜਹਾਜ਼ ਰੋਡ ਤੋਂ, ਜਹਾਜ਼ ਚੌਂਕ ਰੋਡ ਤੋਂ, ਗੀਤਾ ਭਵਨ ਤੋਂ ਆਰੀਆ ਨਗਰ ਜਾ ਕੇ ਸਮਾਪਤੀ ਹੋਏਗੀ। ਸਮੂਹ ਸਤਸੰਗ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ 648ਵੇਂ ਪ੍ਰਕਾਸ਼ ਦਿਹਾੜੇ ਨੂੰ ਗੁਰੂ ਜੀ ਦੇ ਮਨਾਉਣ ਦੀ ਕਿਰਪਾਲਤਾ ਕੀਤੀ ਜਾਵੇ। ਮੈਂ ਕਮੇਟੀ ਤੋਂ ਸੈਕਟਰੀ ਹੋਣ ਦੇ ਨਾਤੇ ਸਾਰਿਆਂ ਨੂੰ, ਸਮੂਹ ਸਤਸੰਗ ਨੂੰ ਬੇਨਤੀ ਕਰਦਾ ਕਿ ਗੁਰੂ ਜੀ ਦਾ ਦਿਹਾੜਾ ਬੜੇ ਧੂਮ-ਧਾਮ ਨਾਲ ਮਨਾਈਏ। ਜੈ ਗੁਰਦੇਵ, ਜੈ ਸ੍ਰੀ ਗੁਰੂ ਰਵਿਦਾਸ ਜੀ।
ਮੈਂ ਪ੍ਰਧਾਨ ਕੁਲਵੰਤ ਸਿੰਘ, ਕਮੇਟੀ ਪ੍ਰਧਾਨ ਪ੍ਰੇਮ ਨਗਰ। ਇੱਥੋਂ ਸ਼ੋਭਾ ਯਾਤਰਾ ਜਿਹੜੀ ਹੈ 10 ਵਜੇ ਚਾਲੂ ਹੋਏਗੀ। ਇੱਥੋਂ ਹੁੰਦੀ ਹੋਈ ਹੈ ਆਰੀਆ ਨਗਰ ਜਾਏਗੀ। ਆਰੀਆ ਨਗਰ ਤੋਂ ਹੁੰਦੀ ਹੋਈ ਗੀਤਾ ਭਵਨ, ਹਨੂੰਮਾਨ ਚੌਂਕ, ਇੱਧਰੋਂ ਦੀ ਹੁੰਦੀ ਜਹਾਜ਼ ਚੌਂਕ ਥਾਣੀ, ਫਿਰ ਆਰੀਆ ਨਗਰ ਜਾ ਕੇ ਸਮਾਪਤ ਹੋਏਗੀ। ਉੱਥੋਂ ਫਿਰ ਦੁਬਾਰੇ ਪ੍ਰੇਮ ਨਗਰ ਆਏਗੀ ਤੇ ਇੱਥੇ ਆ ਕੇ ਲੰਗਰ ਵਰਤਾਇਆ ਜਾਏਗਾ ਔਰ ਸ਼ਬਦ ਕੀਰਤਨ ਹੋਣਗੇ, ਜਸ ਗਾਏ ਜਾਣਗੇ ਗੁਰੂ ਰਵਿਦਾਸ ਮਹਾਰਾਜ ਦੇ। ਤੇ ਉਦੋਂ ਬਾਅਦ ਲੰਗਰ ਲੂੰਗਰ ਵਰਤਾਇਆ ਜਾਊਗਾ। ਸਮੂਹ ਸੰਗਤ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪ੍ਰੇਮ ਨਗਰ ਪਹੁੰਚੋ ਔਰ ਨਗਰ ਕੀਰਤਨ ਵਿੱਚ ਵੀ ਆਪਣਾ ਯੋਗਦਾਨ ਜ਼ਰੂਰ ਪਾਓ। ਜੈ ਗੁਰਦੇਵ, ਜੈ ਰਵਿਦਾਸ।